ਪ੍ਰਾਹੁਣੀ ਕਵਿਤਾ ਸੋਹਣ ਸਿੰਘ ਮੀਸ਼ਾ ਦੀ ਰਚਨਾ ਹੈ, ਜਿਸ ਵਿੱਚ ਦੱਸਿਆ ਹੈ ਕਿ ਨਵ ਜੰਮੀ ਕੁੜੀ ਨੂੰ ਲੈ ਕੇ ਘਰ ਵਿੱਚ ਕਿਵੇਂ ਅਫਸੋਸ ਛਾ ਜਾਂਦਾ ਹੈ, ਪਰ ਕਵੀ ਚਾਹੁੰਦਾ ਹੈ ਕਿ ਅਗਰ ਕੁੜੀਆਂ ਵੀ ਆਪਣੇ ਘਰਾਂ ਦੀਆਂ, ਮਾਪਿਆਂ ਦੀਆਂ ਇੱਜ਼ਤਾਂ ਦਾ ਖਿਆਲ ਰੱਖਣ ਤਾਂ ਸਮਾਜ ਵਿੱਚ ਅਜਿਹਾ ਦਿਨ ਜ਼ਰੂਰ ਆਏਗਾ ਜਦੋਂ ਕੁੜੀਆਂ ਦੇ ਜਨਮ ਦੇ ਉੱਪਰ ਵੀ ਖੁਸ਼ੀ ਮਨਾਈ ਜਾਏਗੀ ਤੇ ਮੁੰਡੇ ਤੇ ਕੁੜੀ ਵਿਚਲਾ ਵਿਤਕਰਾ ਖਤਮ ਹੋ ਜਾਏਗਾ। ਸੋ ਨਵਜੰਮੀ ਕੁੜੀ ਨੂੰ ਪ੍ਰਾਹੁਣੀ ਕਹਿ ਕੇ ਸੰਬੋਧਿਤ ਕੀਤਾ ਹੈ। ਡਾਕਟਰ ਜਗਤਾਰ ਦੀ ਰਚਨਾ ਹਰ ਮੋੜ ਤੇ ਸਲੀਬਾਂ ਇੱਕ ਗਜ਼ਲ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਕ੍ਰਾਂਤੀ ਲਿਆਉਣ ਦੇ ਚਾਹਵਾਨ ਲੋਕ ਕਦੇ ਵੀ ਮੁਸ਼ਕਲਾਂ ਤੋਂ ਨਹੀਂ ਡਰਦੇ ਤੇ ਆਪਣੀ ਨੇਕ ਮੰਜ਼ਿਲ ਹਾਸਲ ਕਰਕੇ ਹੀ ਦਮ ਲੈਂਦੇ ਹਨ। ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਆਰਤੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉਸਤਤ ਦੇ ਵਿੱਚ ਲਿਖੀ ਹੈ। ਕਵੀ ਨੂੰ ਲੱਗਦਾ ਹੈ ਕਿ ਉਸ ਦੀ ਰਚਨਾ ਇੰਨੀ ਸਮਰੱਥ ਨਹੀਂ, ਕਾਬਲ ਨਹੀਂ ਕਿ ਗੁਰੂ ਗੋਬਿੰਦ ਸਿੰਘ ਵਰਗੇ ਮਹਾਨ ਪੁਰਸ਼ ਦੇ ਬਾਰੇ ਵਿੱਚ ਲਿਖ ਸਕੇ। ਸੋ ਗੁਰੂ ਗੋਬਿੰਦ ਸਿੰਘ ਦੀ ਬਹਾਦਰੀ, ਉਹਨਾਂ ਦੀ ਸੰਤ ਸਿਪਾਹੀ ਵਾਲੀ ਸ਼ਖਸੀਅਤ ਦੀ ਤਾਰੀਫ ਕੀਤੀ ਗਈ ਹੈ। ਸੰਤ ਰਾਮ ਉਦਾਸੀ ਦੀ ਕਵਿਤਾ ਕੰਮੀਆਂ ਦਾ ਵਿਹੜਾ ਇੱਕ ਕ੍ਰਾਂਤੀਕਾਰੀ ਤੇ ਜੁਝਾਰਵਾਦੀ ਕਵਿਤਾ ਹੈ, ਜਿਸ ਵਿੱਚ ਕਵੀ ਨੇ ਸਮਾਜ ਦੇ ਵਿੱਚ ਮਜ਼ਦੂਰਾਂ ਨਾਲ, ਕਿਰਤੀ ਕਾਮਿਆਂ ਨਾਲ ਹੁੰਦੀ ਨਾ ਬਰਾਬਰੀ ਦੀ ਤੇ ਜ਼ੁਲਮਾਂ ਦੀ ਗੱਲ ਕੀਤੀ ਹੈ ਤੇ ਕਵੀ ਚਾਹੁੰਦਾ ਹੈ ਕਿ ਕਿਰਤੀ ਆਪਣਾ ਹੱਕ ਹਾਸਲ ਕਰਨ, ਇਸ ਲਈ ਕ੍ਰਾਂਤੀ ਹੀ ਕਿਉਂ ਨਾ ਕਰਨੀ ਪਵੇ, ਹਰ ਕ੍ਰਾਂਤੀ ਕਰਨ ਲਈ ਤਿਆਰ ਹੋ ਜਾਣ। ਮਨਮੋਹਨ ਸਿੰਘ ਦਾਊਂ ਦੀ ਕਵਿਤਾ ਪ੍ਰਕਿਰਤੀ ਨਾਲ ਗੱਲਾਂ ਸਾਨੂੰ ਪੌਣ ਭਾਵ ਵਗਦੀ ਹਵਾ, ਬਿਰਖ ਭਾਵ ਕਿ ਦਰਖਤ ਤੇ ਫੁੱਲ, ਪੰਛੀ, ਪਾਣੀ, ਬੱਦਲ, ਮਿੱਟੀ, ਸੂਰਜ ਤੇ ਰਾਹ, ਇਹਨਾਂ ਵੱਖ-ਵੱਖ ਚੀਜ਼ਾਂ ਦਾ ਮਾਨਵੀਕਰਨ ਕਰਕੇ ਉਹਨਾਂ ਤੋਂ ਕੁਝ ਇਸ ਤਰ੍ਹਾਂ ਦੇ ਉੱਤਰ ਲੈ ਕੇ ਸਿੱਖਿਆ ਇਹ ਦਿੰਦੀ ਹੈ ਕਿ ਜਿਵੇਂ ਇਹ ਕੁਦਰਤ ਹੈ, ਇਸ ਦੀ ਤਰ੍ਹਾਂ ਹੀ ਸਾਨੂੰ ਵੀ ਲਗਾਤਾਰ ਨਿਰੰਤਰ ਆਪਣੇ ਕੰਮ ਵਿੱਚ ਮਗਨ ਰਹਿਣਾ ਚਾਹੀਦਾ, ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਜੋਗਾ ਸਿੰਘ ਦੀ ਕਵਿਤਾ ਰੁੱਖ ਬੋਲ ਨਾ ਸਕਦੇ ਵਿੱਚ ਦੱਸਿਆ ਗਿਆ ਹੈ ਕਿ ਮਨੁੱਖ ਦਾ ਰੁੱਖਾਂ ਨਾਲ, ਕੁਦਰਤ ਨਾਲ ਬਹੁਤ ਗੂੜ੍ਹਾ ਸਾਕ ਹੈ ਤੇ ਦਰਖਤ ਫਕੀਰਾਂ ਵਰਗੇ ਹੁੰਦੇ ਹਨ, ਜਿਨ੍ਹਾਂ ਦੀ ਸਾਨੂੰ ਕਦਰ ਕਰਨੀ ਚਾਹੀਦੀ ਹੈ ਤੇ ਇਹਨਾਂ ਨੂੰ ਵੱਢਣਾ ਨਹੀਂ ਚਾਹੀਦਾ। ਸੁਰਜੀਤ ਪਾਤਰ ਦੀ ਰਚਨਾ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਬਹੁਤ ਪ੍ਰਸਿੱਧ ਗਜ਼ਲ ਹੈ, ਜਿਸ ਦੇ ਵਿੱਚ ਸਮਾਜ ਦੀਆਂ।